ਤੂੰ ਅਥਾਹ।
ਸੰਗਤ ਜੀ, ਇੱਕ ਸੌ ਇਕਿਆਸੀ ਅੰਗ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਬਖਸ਼ਿਸ਼ ਕਰ ਰਹੇ ਨੇ। ਮਨ ਮੰਦਰ ਤਨ ਸਾਜੀ ਬਾਰ, ਇਸ ਹੀ ਮਧੇ ਬਸਤ ਅਪਾਰ। ਇਸ ਹੀ ਭੀਤਰ ਸੁਨੀਅਤ ਸਾਹੋ, ਕਵਨ ਵਪਾਰੀ ਜਾ ਕਾ ਊਹਾ ਵੇਸਾਹੋ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਕਹਿੰਦੇ ਇਸ ਮਨ ਰੂਪ ਮੰਦਰ ਦੇ ਚਹੁੰ ਪਾਸੇ ਸਰੀਰ ਰੂਪ, ਰੂਪ ਵਾੜ ਦੀ ਸਾਜਨਾ ਕੀਤੀ ਹੋਈ ਹੈ। ਆ ਮਨ ਹੈ ਜਿਹੜਾ ਆਪਣਾ, ਜਿਹੜਾ ਟਿਕਦਾ ਹੀ ਨਹੀਂ ਕਿਤੇ। ਵਾਹਿਗੁਰੂ। ਇਸ ਮਨ ਰੂਪ ਮੰਦਰ, ਇਹ ਮੰਦਰ ਹੈ ਗੁਰੂ ਸਾਹਿਬ ਜੀ ਕਹਿ ਰਹੇ, ਮਨ ਰੂਪ ਮੰਦਰ ਦੇ ਚੌਂ ਪਾਸੇ, ਚਾਰੇ ਪਾਸੇ ਆਪਣੇ ਸਰੀਰ ਹੈ ਨਾ, ਹੁਣ ਆਪਣਾ ਆਕਾਰ ਹੈ ਸਰੀਰ ਦਾ, ਮਨ ਵਿੱਚ ਵਿਚਾਲੇ। ਇਸ ਮਨ ਰੂਪ ਮੰਦਰ ਦੇ ਚੌਂ ਪਾਸੇ ਸਰੀਰ ਰੂਪ ਵਾੜ ਦੀ ਸਾਜਨਾ ਕੀਤੀ, ਆਪਣਾ ਸਰੀਰ ਬਣਾਇਆ ਪ੍ਰਮਾਤਮਾ ਨੇ। ਇਸ ਦੇ ਅੰਦਰ ਬੇਅੰਤ ਨਾਮ ਰੂਪ ਵਸਤੂ ਹੈ। ਇਹ ਸਰੀਰ ਦੇ ਵਿੱਚ ਹੀ ਹੈ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੈ। ਜੋ ਆਪਾਂ ਨੂੰ ਬ੍ਰਹਿਮੰਡ ਦੇ ਵਿੱਚ ਦਿਸ ਰਿਹਾ ਨਾ, ਆਪਾਂ ਨੂੰ ਸਾਰੇ ਆਕਾਰ ਦਿਸ ਰਹੇ ਆ, ਦੀਨ ਦੁਨੀਆ ਸਭ, ਬਨਸਪਤੀ, ਫੁੱਲ ਫਲ, ਸਮੁੰਦਰ, ਪਹਾੜ, ਸਭ ਕੁਝ, ਆਕਾਸ਼ ਪਤਾਲ, ਇਹ ਸਾਰੇ ਆਪਣੇ ਅੰਦਰ ਹੀ ਹੈ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਖੋਜਾਂਗੇ ਫੇਰ ਹੀ ਪਤਾ ਲੱਗਣਾ, ਐਂ ਤਾਂ ਨਹੀਂ ਨਾ ਪਤਾ। ਐਂ ਤਾਂ ਹੁਣ ਆਪਾਂ ਨੂੰ ਪਤਾ ਧਰਤੀ ਵਿੱਚ ਪਾਣੀ ਹੈ। ਹੁਣ ਜਦੋਂ ਆਪਾਂ ਬੋਰ ਕਰਦੇ ਹਾਂ, ਪਹਿਲਾਂ ਬੋਰ ਕਰਦੇ ਹਾਂ, ਫਿਰ ਨਲਕਾ ਲਾਉਂਦੇ ਹਾਂ, ਫਿਰ ਨਲਕੇ ਦੇ ਵਿੱਚ ਪਾਣੀ ਪਾਉਣੇ ਆ ਪਾਉਣੇ ਆ ਨਾ, ਪਹਿਲਾਂ ਬਾਹਰੋਂ ਪਾਣੀ ਪਾਉਣੇ ਆ, ਫਿਰ ਅੰਦਰੋਂ ਨਿਕਲਦਾ। ਇਹੀ ਸਿਸਟਮ ਆਪਣਾ। ਹੁਣ ਆਪਣੇ ਸਰੀਰ ਦੇ ਵਿੱਚ ਹੈ, ਨਾਮ ਵਸਤੂ ਹੈ, ਪਰ ਆਪਾਂ ਖੋਜਦੇ ਹੀ ਨਹੀਂ। ਖੋਜਾਂਗੇ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰੇ ਪਰੇਸ਼ਾਨੀ ਮਾਹੇ। ਰੋਜ਼ ਹੀ ਖੋਜਣ ਨੂੰ ਕਿਹਾ ਗੁਰੂ ਸਾਹਿਬ ਜੀ ਨੇ। ਵਾਹਿਗੁਰੂ। ਇਸ ਦੇ ਅੰਦਰ ਬੇਅੰਤ ਨਾਮ ਰੂਪ ਵਸਤੂ ਹੈ, ਆਪਣੇ ਅੰਦਰ ਹੀ ਹੈ। ਸੁਣਿਆ ਹੈ ਕਿ ਇਸ ਦੇ ਅੰਦਰ ਸ਼ਾਹ ਪ੍ਰਭੂ ਵਸਦਾ ਹੈ। ਉਹ ਕਿਹੜਾ ਵਪਾਰੀ ਹੈ ਜਿਸ ਨੂੰ ਸ਼ਾਹ ਦੀ ਹਜ਼ੂਰੀ ਦਾ ਪੂਰਾ ਭਰੋਸਾ ਹੈ? ਵਾਹਿਗੁਰੂ ਵਾਹਿਗੁਰੂ। ਕੋਈ ਵਿਰਲਾ ਹੀ ਆ। ਵਾਹਿਗੁਰੂ। ਕਵਣ ਵਪਾਰੀ ਜਾ ਕਾ ਊਹਾ ਵਿਸਾਹੋ। ਵਾਹਿਗੁਰੂ ਵਾਹਿਗੁਰੂ। ਜਿਸ ਨੂੰ ਉਸ ਸ਼ਾਹ ਦੀ ਹਜ਼ੂਰੀ ਦਾ ਪੂਰਾ ਭਰੋਸਾ ਹੈ। ਨਾਮ ਰਤਨ ਕੋ ਕੋ ਵਿਵਹਾਰੀ, ਅੰਮ੍ਰਿਤ ਭੋਜਨ ਕਰੇ ਆਹਾਰੀ। ਕੋਈ ਵਿਰਲਾ ਹੀ ਵਪਾਰੀ ਹੈ ਜੋ ਨਾਮ ਰਤਨ ਦਾ ਵਪਾਰ ਕਰਦਾ ਹੈ। ਉਹ ਨਾਮ ਅੰਮ੍ਰਿਤ ਰੂਪ ਭੋਜਨ ਨੂੰ ਆਪਣੀ ਜ਼ਿੰਦਗੀ ਦੀ ਖੁਰਾਕ ਬਣਾ ਲੈਂਦਾ ਹੈ। ਤਾਂ ਖੁਰਾਕ ਹੀ ਆ ਸੰਗਤ ਜੀ, ਨਾਮ ਰੂਪ ਆਪਣਾ ਅੰਮ੍ਰਿਤ ਆਪਣੇ ਆਤਮਾ ਦੀ ਖੁਰਾਕ ਹੈ, ਆਪਣੇ ਮਨ ਦੀ ਖੁਰਾਕ ਹੈ। ਪਰ ਆਪਾਂ ਬਾਹਰਲੇ ਸਰੀਰ ਦੀਆਂ ਖੁਰਾਕਾਂ ਤੇ ਹੀ ਜ਼ੋਰ ਦੇਈ ਰੱਖਦੇ ਹਾਂ। ਸਰੀਰ ਨੂੰ ਆਹ ਦੇ ਦਿਓ, ਸਰੀਰ ਨੂੰ ਆਹ ਦੇ ਦਿਓ, ਬਾਹਰਲੇ ਸਰੀਰ ਨੂੰ।
ਖੁਰਾਕ ਚਾਹੀਦੀ ਆ ਬਾਹਰਲੇ ਸਰੀਰ ਨੂੰ ਵੀ, ਨਾਲ ਦੀ ਉਹਦੇ ਨਾਲ ਬਰੋਬਰ ਆਪਾਂ ਨੂੰ ਆਪਣੇ ਇਸ ਮਨ ਦੀ ਖੁਰਾਕ ਵੀ ਚਾਹੀਦੀ ਆ, ਇਸ ਆਤਮਾ ਦੀ ਖੁਰਾਕ। ਆਤਮਾ ਦੀ ਖੁਰਾਕ ਹੈ ਨਾਮ ਪਰਮਾਤਮਾ ਦਾ। ਇਸ ਨਾਮ ਨੂੰ ਆਪਾਂ ਖੁਰਾਕ ਬਣਾਉਣਾ, ਬਾਹਰਲੀਆਂ ਖੁਰਾਕਾਂ ਤੇ ਹੀ ਨਹੀਂ ਰਹਿ ਜਾਣਾਗਾ। ਵੇਖੋ, ਸੋਚੀਏ ਆਪਾਂ ਡੂੰਘੇ ਦਿਮਾਗ ਨਾਲ ਸੋਚੀਏ, ਸਾਰਾ ਦਿਨ ਆਪਾਂ ਮਰਦੇ ਫਿਰਦੇ ਆ ਨਾ, ਸਾਰਾ ਦਿਨ ਇੱਕ ਬਾਹਰਲੇ ਸਰੀਰ ਦੀ ਰੋਟੀ ਵਾਸਤੇ ਕਰਦੇ ਫਿਰਦੇ ਆ। ਜੋ ਤੜਕੇ ਤੋਂ ਲੱਗਦੇ ਆ ਆਪਾਂ, ਚੱਲ ਸੋ ਚੱਲ ਕੰਮ ਹੁੰਦਾ, ਇੱਕ ਸਿਰਫ ਰੋਟੀ ਪਿੱਛੇ ਨਾ, ਰੋਟੀ ਪਿੱਛੇ ਸਾਰਾ ਦਿਨ ਬਾਹਰਲੇ ਸਰੀਰ ਦੀ ਖੁਰਾਕ ਪਿੱਛੇ ਕਿੰਨੇ ਰਸੋਈ ਦੇ ਗੇੜੇ ਕੱਢੀਦੇ ਨੇ, ਕਿੰਨੇ ਖਾਣੇ ਬਣਦੇ ਨੇ, ਕਿੰਨੇ ਪਕਵਾਨ ਪੱਕਦੇ ਨੇ। ਇਸ ਰੋਟੀ ਪਿੱਛੇ ਕਿਵੇਂ ਖੇਤਾਂ ਦੇ ਵਿੱਚ ਫਿਰੀਦਾ, ਦੁੱਧ ਪੀਣ ਵਾਸਤੇ ਪਸ਼ੂਆਂ ਡੰਗਰਾਂ ਦੇ ਵਿੱਚ ਫਿਰੀਦਾ, ਕਿੰਨੀ ਖੇਚਲ ਕਰਦੇ ਆ ਇਹ ਬਾਹਰਲੇ ਸਰੀਰ ਵਾਸਤੇ, ਅੰਦਰਲੇ ਬਾਰੇ ਕਦੀ ਸੋਚਿਆ ਹੀ ਨਹੀਂ। ਤਾਂ ਹੀ ਆਪਾਂ ਆਤਮਾ ਦੇ ਤਲ ਤੇ ਬਿਮਾਰ ਆ ਨਾ, ਤਾਂ ਹੀ ਆਪਣੇ ਮਨਾਂ ਨੂੰ ਸ਼ਾਂਤੀਆਂ ਨਹੀਂ ਹੈਗੀਆਂ, ਤਾਂ ਹੀ ਆਪਣੇ ਮਨਾਂ ਦੇ ਵਿੱਚ ਸਹਿਣ ਸ਼ਕਤੀਆਂ ਨਹੀਂ ਹੈਗੀਆਂ, ਸਹਿਣਸ਼ੀਲਤਾ ਨਹੀਂ ਹੈਗੀ ਗੀ, ਨਹੀਂ ਨਾ ਹੈਗੀ ਗੀ। ਜਿਨ੍ਹਾਂ ਦੇ ਅੰਦਰ ਪਰਮੇਸ਼ਰ ਦੇ ਨਾਮ ਦੀ ਖੁਰਾਕ ਹੁੰਦੀ ਹੈ, ਉਹ ਦੁਸ਼ਮਣਾਂ ਵਿੱਚੋਂ ਵੀ ਪਰਮਾਤਮਾ ਨੂੰ ਵੇਖ ਲੈਂਦੇ ਨੇ, ਦੁਸ਼ਮਣਾਂ ਦੇ ਵਿੱਚੋਂ ਵੀ ਪਰਮਾਤਮਾ ਨੂੰ ਵੇਖ ਲੈਂਦੇ ਨੇ, ਜਿਨ੍ਹਾਂ ਦੇ ਅੰਦਰ ਨਾਮ ਦੀ ਖੁਰਾਕ ਹੈ। ਅਰਦਾਸ ਕਰੀਏ ਸਤਿਗੁਰੂ ਦੇ ਚਰਨਾਂ 'ਚ, ਵਾਹਿਗੁਰੂ ਅਸੀਂ ਤੇਰੇ ਨਾਮ ਨੂੰ ਆਤਮਾ ਦੀ ਖੁਰਾਕ ਬਣਾ ਲਈਏ ਵਾਹਿਗੁਰੂ, ਭੋਜਨ ਬਣਾ ਲਈਏ ਵਾਹਿਗੁਰੂ। ਫਿਰ ਸ਼ਬਦ ਨੂੰ ਦੁਹਰਾਈਏ ਆਪਾਂ, ਮਨ ਮੰਦਰ ਤਨ ਸਾਜੀ ਬਾਰ, ਇਸ ਹੀ ਮਧੇ ਵਸਤ ਅਪਾਰ। ਇਸ ਹੀ ਭੀਤਰ ਸੁਨੀਅਤ ਸਾਹੋ, ਕਵਣ ਵਪਾਰੀ ਜਾ ਕਾ ਊਹਾ ਵਿਸਾਹੋ। ਇਸ ਮਨ ਰੂਪ ਮੰਦਰ ਦੇ ਚੌਹਾਂ ਪਾਸੇ ਸਰੀਰ ਰੂਪ ਵਾੜ ਦੀ ਸਾਜਨਾ ਕੀਤੀ ਹੋਈ ਹੈ। ਇਸ ਦੇ ਅੰਦਰ ਬੇਅੰਤ ਨਾਮ ਰੂਪ ਵਸਤੂ ਹੈ। ਸੁਣਿਆ ਹੈ ਕਿ ਇਸ ਦੇ ਅੰਦਰ ਸ਼ਾਹ ਪ੍ਰਭੂ ਵਸਦਾ ਹੈ। ਉਹ ਕਿਹੜਾ ਵਪਾਰੀ ਹੈ ਜਿਸ ਨੂੰ ਉਹ ਸ਼ਾਹ ਦੀ ਹਜ਼ੂਰੀ ਦਾ ਪੂਰਾ ਭਰੋਸਾ ਹੈ? ਮਹਾਰਾਜ ਕਹਿੰਦੇ ਕੋਈ ਵਿਰਲਾ ਹੀ ਵਪਾਰੀ ਹੈ ਜੋ ਨਾਮ ਰਤਨ ਦਾ ਵਪਾਰ ਕਰਦਾ ਹੈ। ਉਹ ਨਾਮ ਅੰਮ੍ਰਿਤ ਰੂਪ ਭੋਜਨ ਨੂੰ ਆਪਣੀ ਜ਼ਿੰਦਗੀ ਦੀ ਖੁਰਾਕ ਬਣਾ ਲੈਂਦਾ। ਖੁਰਾਕ ਬਣਾਉਣੀ ਹੈ ਸੰਗਤ ਜੀ, ਗੁਰੂ ਸਾਹਿਬ ਜੀ ਆਪਾਂ ਨੂੰ ਸਮਝਾ ਰਹੇ ਨੇ, ਮੱਤ ਦੇ ਰਹੇ ਨੇ, ਸੋਝੀ ਦੇ ਰਹੇ ਨੇ, ਗਿਆਨ ਬਖਸ਼ ਰਹੇ ਨੇ ਆਪਾਂ ਨੂੰ। ਆਪਾਂ ਬਾਹਰਲੀਆਂ ਖੁਰਾਕਾਂ ਤੇ ਹੀ ਜ਼ੋਰ ਦਿੱਤਾ ਹੋਇਆ, ਅੰਦਰ ਬਾਰੇ ਕਦੀ ਸੋਚਿਆ ਹੀ ਨਹੀਂਗਾ। ਅਰਦਾਸ ਕਰਨੀ ਸਤਿਗੁਰੂ ਦੇ ਚਰਨਾਂ 'ਚ, ਸਤਿਗੁਰੂ ਅਸੀਂ ਨਾਮ ਰੂਪ ਅੰਮ੍ਰਿਤ ਨੂੰ ਆਪਣੀ ਆਤਮਾ ਦੀ ਖੁਰਾਕ ਭੋਜਨ ਬਣਾ ਲਈਏ ਵਾਹਿਗੁਰੂ, ਕਿਰਪਾ ਕਰੋ, ਕਿਰਪਾ ਕਰੋ। ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਵਾਹਿਗੁਰੂ ਅਸੀਂ ਤੇਰੇ ਜਨ ਵਰਜ ਆਹੀ ਕੰਮ ਕਰੀਏ, ਉੱਠਦੇ ਬਹਿੰਦੇ। ਨਾਮਾ ਕਹੇ ਤਰਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਉ ਸਭ ਕਾਮ ਕਰ ਚੀਤ ਨਿਰੰਜਨ ਨਾਲ। ਐਸੀ ਅਵਸਥਾ ਸਤਿਗੁਰੂ ਬਖਸ਼ਿਸ਼ ਕਰੋ ਸਾਡੇ ਤੇ।
ਤਰਲੇ ਪਾਉਣੇ ਨੇ, ਅਰਦਾਸਾਂ ਕਰਨੀਆਂ ਨੇ, ਸਤਿਗੁਰੂ ਜੀ ਤੋਂ ਮੱਤ ਲੈ ਕੇ ਸਤਿਗੁਰੂ ਜੀ ਦੇ ਚਰਨਾਂ 'ਚ ਹੀ ਅਰਦਾਸ ਕਰਨੀ ਹੈ। ਹਾਂ ਵਾਹਿਗੁਰੂ। ਮਨ ਤਨ ਅਰਪੀ ਸੇਵ ਕਰੀਜੈ, ਕਵਣ ਸੁ ਜੁਗਤ ਜਿਤ ਕਰ ਪੀਜੈ, ਪਾਏ ਲਗੋ ਤਜ ਮੇਰਾ ਤੇਰੈ, ਕਵਣ ਸੁ ਜਨ ਜੋ ਸੌਦਾ ਜੋਰੇ। ਮੈਂ ਆਪਣਾ ਮਨ ਤਨ ਹਵਾਲੇ ਕਰਕੇ ਸੇਵਾ ਕਰਨ ਨੂੰ ਤਿਆਰ ਹਾਂ। ਆਪਣਾ ਮਨ ਤਨ ਹਵਾਲੇ ਕਰਕੇ, ਕੱਲਾ ਤਨ ਨਹੀਂ, ਮਨ ਵੀ ਹਵਾਲੇ ਕਰਨਾ। ਹੁਣ ਤਨ ਤਾਂ ਬਹੁਤ ਸੇਵਾ ਕਰਦਾ, ਗੁਰਦੁਆਰਿਆਂ 'ਚ ਜਾ ਕੇ ਝਾੜੂ ਵੀ ਲਾਉਂਦਾ ਤਨ, ਭਾਂਡੇ ਵੀ ਮਾਂਜਦਾ, ਲੰਗਰਾਂ ਦੀ ਸੇਵਾ ਵੀ ਕਰਦਾ, ਪਰ ਮਨ ਦੀ ਸੇਵਾ ਤਾਂ ਨਹੀਂ ਨਾ ਹੁੰਦੀ ਕਿ ਮਨ ਤਾਂ ਹੋਰ ਹੀ ਕਿਤੇ ਉਡਾਰੀਆਂ ਲਾਈ ਜਾਂਦਾ ਹੁੰਦਾ। ਘਰ ਦੇ ਵਿੱਚ ਤਨ ਮਨ ਲਾ ਕੇ ਘਰ ਪਰਿਵਾਰ ਵੀ ਪ੍ਰਮਾਤਮਾ ਦਿੱਤਾ, ਘਰ ਵੀ ਗੁਰੂ ਦਾ ਦੁਆਰਾ ਹੈ। ਜੇ ਸੋਚੀਏ ਤਾਂ, ਸਮਝੀਏ ਤਾਂ, ਗੁਰੂ ਤੋਂ ਮੱਤ ਲਈਏ ਤਾਂ ਘਰ ਹੀ ਗੁਰੂ ਦਾ ਦੁਆਰ ਹੈ, ਕਿਉਂਕਿ ਪ੍ਰਮਾਤਮਾ ਨੇ ਦਿੱਤਾ ਨਾ ਸਭ ਕੁਝ। ਤਨ ਮਨ ਧਨ ਸਭ ਪ੍ਰਮਾਤਮਾ ਦਾ ਦਿੱਤਾ ਹੋਇਆ ਨਾ, ਆਪਣਾ ਕੀ ਹੈ? ਮਾਲਕ ਵਾਹਿਗੁਰੂ ਨੇ ਆਪਾਂ ਨੂੰ ਸੰਸਾਰ ਤੇ ਭੇਜਿਆ, ਮਾਲਕ ਵਾਹਿਗੁਰੂ ਨੇ ਆਪਾਂ ਨੂੰ ਮਾਂ ਬਾਪ ਦਿੱਤੇ, ਮਾਲਕ ਵਾਹਿਗੁਰੂ ਨੇ ਆਪਾਂ ਨੂੰ ਘਰ-ਬਾਰ ਦਿੱਤਾ, ਭੈਣ ਭਰਾ ਦਿੱਤੇ, ਧਨ ਦੌਲਤ ਦਿੱਤਾ, ਤੇ ਗੁਰੂ ਦਾ ਘਰ ਨਾ ਹੋ ਗਿਆ ਗੁਰੂ ਦਾ ਦਵਾਰ। ਜਦੋਂ ਆਪਾਂ ਖੋਜਾਂਗੇ ਆਪਣੇ ਆਪ ਨੂੰ, ਪਰਮਾਤਮਾ ਦਾ ਹੀ ਘਰ ਲੱਗੂਗਾ, ਪਰਮੇਸ਼ਰ ਦਵਾਰ ਘਰ ਬਣ ਜਾਊਗਾ, ਪਰਮਾਤਮਾ ਦਾ ਘਰ, ਵਾਹਿਗੁਰੂ ਦਾ ਘਰ, ਵਾਹਿਗੁਰੂ ਦਾ ਮਾਂ ਬਾਪ ਦਿੱਤਾ, ਵਾਹਿਗੁਰੂ ਨੇ ਧੀਆਂ ਪੁੱਤ ਦਿੱਤੇ, ਵਾਹਿਗੁਰੂ ਨੇ ਪਤੀ ਪਤਨੀ ਬਣਾਈ, ਸਾਰੇ ਪਰਿਵਾਰ ਦੇ ਵਿੱਚੋਂ ਵਾਹਿਗੁਰੂ ਨਜ਼ਰ ਆਉਣ ਲੱਗ ਜਾਂਦਾ। ਸੰਗਤ ਜੀ, ਆਉਣ ਲੱਗ ਜਾਂਦਾ। ਮਾਂ ਬਾਪ ਰੱਬ ਦਾ ਰੂਪ, ਭੈਣ ਭਰਾ ਰੱਬ ਦਾ ਰੂਪ, ਦਰਾਣਾ ਜਠਾਣਾ ਰੱਬ ਦਾ ਰੂਪ। ਜਦੋਂ ਉਹ ਪਰਮੇਸ਼ਰ ਹਿਰਦੇ ਵਿੱਚ ਆ ਜਾਂਦਾ, ਆਂਢ ਗੁਆਂਢ ਸੰਸਾਰ ਦੇ ਵਿੱਚੋਂ ਉਹ ਪਰਮੇਸ਼ਰ ਦੇ ਦਰਸ਼ਨ ਹੋਣ ਲੱਗ ਜਾਂਦੇ ਨੇ, ਜੇ ਉਹ ਪਰਮਾਤਮਾ ਦੇ ਅੱਗੇ ਮਨ ਤਨ ਹਵਾਲੇ ਕਰ ਦਈਏ। ਮੈਂ ਆਪਣਾ ਮਨ ਤਨ ਹਵਾਲੇ ਕਰਕੇ ਸੇਵਾ ਕਰਨ ਨੂੰ ਤਿਆਰ ਹਾਂ। ਗੁਰੂ ਜੀ ਸਮਝਾ ਰਹੇ ਨੇ ਆਪਾਂ ਨੂੰ, ਆਪਾਂ ਵੀ ਮਨ ਤਨ ਕਰਕੇ ਸੇਵਾ ਕਰਨੀ ਹੈ ਆਪਣੇ ਘਰ ਪਰਿਵਾਰ ਦੀ। ਵਾਹਿਗੁਰੂ ਸੰਸਾਰ ਦੇ ਵਿੱਚ ਵਿਚਰਨਾ ਹੈ, ਸੰਸਾਰ ਦੇ ਵਿੱਚੋਂ ਮਾਲਕ ਵਾਹਿਗੁਰੂ ਨੂੰ ਵੇਖਣਾ, ਸਾਰੀ ਸ੍ਰਿਸ਼ਟੀ ਦੇ ਵਿੱਚੋਂ ਸਾਰੀ ਸ੍ਰਿਸ਼ਟੀ ਮਾਲਕ ਨੇ ਸਾਜੀ, ਪਰ ਇਹ ਤਾਂ ਹੀ ਹੋਣਾ ਜੇ ਮਨ ਵੀ ਤੇ ਤਨ ਵੀ ਹਵਾਲੇ ਦੋਨੇ ਕਰਾਂਗੇ ਤਾਂ। ਤਨ ਕਰ ਦਿੰਦੇ ਹਾਂ, ਮਨ ਹੋਰ ਕਿਤੇ ਫਿਰਦਾ ਰਹਿੰਦਾ, ਮਨ ਕਾਮ ਕ੍ਰੋਧ ਲੋਭ ਵਿੱਚ ਫਸਿਆ ਰਹਿੰਦਾ, ਹੰਕਾਰ 'ਚ ਫਸਿਆ ਰਹਿੰਦਾ। ਗੁਰੂ ਦੇ ਸ਼ਬਦ ਨਾਲ ਹੀ ਪੰਜਾਂ ਤੋਂ ਮੁਕਤ ਹੋਣਾ ਹੈ, ਪੰਜਾਂ ਨੇ ਵਸ ਵਿੱਚ ਆਉਣਾ ਹੈ ਗੁਰੂ ਦੇ ਨਾਮ ਨਾਲ। ਮਨ ਧੋਵੋ ਸ਼ਬਦ ਲਾਗੋ, ਹਰ ਸਿਰ ਹੋ ਚਿੱਤ ਲਾਈ। ਮਨ ਨੂੰ ਗੁਰੂ ਦੇ ਸ਼ਬਦ ਨਾਲ ਧੋਣਾ, ਗੁਰੂ ਤੋਂ ਮੱਤ ਲੈ ਕੇ ਗੁਰੂ ਦੇ ਚਰਨਾਂ 'ਚ ਅਰਦਾਸਾਂ ਕਰਨੀਆਂ ਨੇ, ਤਰਲੇ ਪਾਉਣੇ ਨੇ।
ਆਪਾਂ ਵੀ ਅਰਦਾਸ ਕਰਨੀ ਆ, ਮੈਂ ਆਪਣਾ ਮਨ ਤਨ ਹਵਾਲੇ ਕਰਕੇ ਸੇਵਾ ਕਰਨ ਨੂੰ ਤਿਆਰ ਹਾਂ। ਹੁਣ ਸੋਚੀ ਸੁਣੀਦਾ ਕਹਿ ਦਿੰਦੇ ਸੁਖਮਨੀ ਸਾਹਿਬ ਜੀ ਦੇ ਪਾਠ ਕਰਦੇ ਹਾਂ ਅਸੀਂ, ਪੰਜ ਬਾਣੀਆਂ ਦਾ ਪਾਠ ਕਰਦੇ ਹਾਂ, ਸਤਿਕਾਰਯੋਗ ਹੈ ਜਿਹੜੇ ਕਰਦੇ, ਬਹੁਤ ਚੰਗੀ ਗੱਲ ਹੈ, ਬਹੁਤ ਵਧੀਆ ਗੱਲ ਹੈ, ਸ਼ੁਕਰ ਹੈ ਉਸ ਮਾਲਕ ਦਾ, ਬਾਣੀ ਦੇ ਦਰਸ਼ਨ ਹੁੰਦੇ ਨੇ। ਪਰ ਆਪਣਾ ਤਨ ਹਾਜ਼ਰ ਹੁੰਦਾ, ਸੋਚੀਏ ਆਪਣੇ ਮਨ ਨਾਲ ਸੋਚੀਏ, ਤਨ ਹਾਜ਼ਰ ਹੁੰਦਾ, ਮਨ ਕਿਤੇ ਹੋਰ ਭੌਂਕਦਾ ਫਿਰਦਾ ਹੁੰਦਾ, ਮਨ ਨਹੀਂ ਹਾ-, ਮਨ ਦੀ ਹਾਜ਼ਰੀ ਨਹੀਂ ਲੱਗਦੀ ਗੀ। ਫਿਰ ਆਪਾਂ ਨੂੰ ਪਤਾ ਕਿਵੇਂ ਲੱਗੇ ਮੇਰਾ ਸਤਿਗੁਰੂ ਆਪਾਂ ਨੂੰ ਕੀ ਕਹਿ ਰਿਹਾ। ਹੁਣ ਇੱਥੇ ਆਪਾਂ ਸਤਿਗੁਰੂ ਕੋਲ ਬੈਠੇ ਆ ਨਾ, ਤਨ ਵੀ ਹਾਜ਼ਰ ਆ ਤੇ ਮਨ ਵੀ ਹਾਜ਼ਰ ਆ। ਮਨ ਗੁਰੂ ਨਾਲ ਗੱਲਾਂ ਕਰ ਰਿਹਾ, ਗੁਰੂ ਦੀ ਬਾਣੀ ਦੀ ਵਿਚਾਰ ਕਰ ਰਿਹਾ, ਗੁਰੂ ਦੇ ਸ਼ਬਦ ਦੇ ਨਾਲ ਸਾਂਝ ਪਈ ਹੋਈ ਆਤਮਾ ਤੇ ਪਰਮਾਤਮਾ ਦੇ ਨਾਲ, ਆਤਮਾ ਦੀ ਪਰਮਾਤਮਾ ਨਾਲ ਸਾਂਝ ਪਈ ਹੋਈ ਮਨ ਦੀ। ਸੋਝੀ ਆ ਰਹੀ ਨਾ ਮੇਰਾ ਸਤਿਗੁਰੂ ਮੈਨੂੰ ਕੀ ਕਹਿ ਰਿਹਾ, ਅਸੀਂ ਕੀ ਕਰਦੇ ਫਿਰਦੇ ਹਾਂ। ਗੁਰੂ ਕੋਲ ਬੈਠ ਕੇ ਮਹਾਰਾਜ ਕਹਿੰਦੇ ਨਾਨਕ ਬੇੜੀ ਸੱਚ ਕੀ ਤਰੀਏ ਗੁਰ ਵਿਚਾਰ। ਨਾਨਕ ਦੀ ਬੇੜੀ ਕੀ ਸੱਚ ਦੀ ਵਿਚਾਰ ਕਰਨਾ। ਆਪਾਂ ਪੜ੍ਹਨ ਤੱਕ ਹੀ ਸੀਮਤ ਆ, ਬਾਣੀ ਨੂੰ ਪੜ੍ਹ ਪੜ੍ਹ ਕੇ ਸਮਾਂ ਦੀ ਹਉਮੈ ਹੰਕਾਰ ਆਈ ਜਾਂਦਾ ਵੀ ਮੈਂ ਤਾਂ ਅੱਜ ਪੰਜ ਪਾਠ ਸੁਖਮਨੀ ਸਾਹਿਬ ਦੇ ਕਰਤੇ, ਮੈਂ ਤਾਂ ਨਿਤਨੇਮ ਦੀਆਂ ਪੰਜ ਬਾਣੀਆਂ ਦਾ ਪਾਠ ਕਰਦਾ, ਸੱਤ ਬਾਣੀਆਂ ਦਾ ਪਾਠ ਕਰਦਾ। ਇਹ ਹਉਮੈ ਆ ਜਾਂਦੀ ਆ ਆਪਾਂ ਨੂੰ, ਐਟੋਮੈਟਿਕ ਹਉਮੈ ਆ ਜਾਂਦੀ ਹੈ। ਦੂਜੇ ਤਾਂ ਕਰਦੇ ਨਹੀਂ, ਮੈਂ ਤਾਂ ਬਹੁਤ ਚੰਗਾ, ਪਰ ਨਹੀਂ, ਜਿੰਨਾ ਚਿਰ ਆਪਣੇ ਮਨ ਨੂੰ ਨਾ ਹਾਜ਼ਰ ਕਰਦੇ ਓਨਾ ਚਿਰ ਗੱਲ ਨਹੀਂ ਬਣੇਗੀ। ਮੈਂ ਆਪਣਾ ਮਨ ਤਨ ਹਵਾਲੇ ਕਰਕੇ ਸੇਵਾ ਕਰਨ ਨੂੰ ਤਿਆਰ ਹਾਂ। ਉਹ ਕਿਹੜੀ ਜੁਗਤ ਹੈ ਜਿਸ ਨਾਲ ਪ੍ਰਭੂ ਪ੍ਰਸੰਨ ਹੁੰਦਾ ਹੈ? ਮੈਂ ਆਪਾ ਭਾਵ ਛੱਡ ਕੇ ਪੈਰੀਂ ਪੈ ਜਾਵਾਂਗਾ। ਉਹ ਕਿਹੜਾ ਪ੍ਰਭੂ ਦਾ ਸੇਵਕ ਹੈ ਜੋ ਮੈਨੂੰ ਨਾਮ ਦਾ ਸੌਦਾ ਕਰਾ ਦੇਵੇ? ਵਾਹਿਗੁਰੂ ਮਾਲਕਾ, ਵਾਹਿਗੁਰੂ। ਹੇ ਵਾਹਿਗੁਰੂ ਦਾਤਿਆ, ਤੂੰ ਧੰਨ ਹੈ, ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ, ਤੁਸੀਂ ਧੰਨ ਹੋ ਵਾਹਿਗੁਰੂ। ਸ਼ੁਕਰ ਹੈ ਮਾਲਕਾ, ਸ਼ੁਕਰ ਹੈ, ਸ਼ੁਕਰ ਹੈ ਦਾਤਿਆ। ਹਾਂ ਵਾਹਿਗੁਰੂ। ਸੰਗਤ ਜੀ, ਆਪਾਂ ਤਾਂ ਗੁਰਦੁਆਰਾ ਸਾਹਿਬ ਜਾ ਕੇ ਮੱਥੇ ਟੇਕਣ ਤੱਕ ਤੇ ਸੰਸਾਰੀ ਮੰਗਾਂ ਮੰਗਣ ਤੱਕ ਹੀ ਸੀਮਤ ਰਹਿੰਦੇ ਹਾਂ। ਸਮਾਂ ਦੀ ਉੱਤੋਂ ਅਹਿਸਾਨ ਕਰ ਦਿੰਦੇ ਹਾਂ ਵੀ ਅਸੀਂ ਰੋਜ਼ ਗੁਰਦੁਆਰਾ ਸਾਹਿਬ ਜਾਂਦੇ ਹਾਂ। ਕਰਨ ਤਾਂ ਆਪਾਂ ਸੌਦਾ ਜਾਂਦੇ ਹਾਂ ਨਾ ਗੁਰੂ ਨਾਲ, ਗੁਰੂ ਸਾਹਿਬ ਮੈਂ ਤੇਰੇ ਦਰ 'ਤੇ ਆਇਆ, ਮੈਨੂੰ ਆਹ ਚੀਜ਼ ਦੇ ਦੇ। ਤੇ ਗੁਰੂ ਸਾਹਿਬ ਜੀ ਨੇ ਤਾਂ ਕਿਹਾ ਸੀ, ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ, ਦੇ ਨਾਮ ਸੰਤੋਖੀਏ ਉਤਰੇ ਮਨ ਕੀ ਭੁੱਖ। ਨਾਮ ਮੰਗਣਾ ਸੀ ਗੁਰੂ ਕੋਲੋਂ, ਆਪਾਂ ਹੋਰ ਚੀਜ਼ਾਂ ਦੇ ਵਿੱਚ ਹੀ ਫਸ ਕੇ ਰਹਿ ਗਏ। ਨਾਲ ਫਿਰ ਹਉਮੈ ਹੰਕਾਰ ਵੀ ਆ ਜਾਂਦਾ ਵੀ ਭਾਈ ਮੈਂ ਤਾਂ ਰੋਜ਼ ਗੁਰਦੁਆਰਾ ਸਾਹਿਬ ਜਾਂਦਾ, ਮੇਰੇ ਵਰਗਾ ਤਾਂ ਕੋਈ ਹੈ ਨਹੀਂ, ਘਰ ਦੇ ਜੀਅ ਤਾਂ ਉੱਠਦੇ ਹੀ ਨਹੀਂ, ਘਰ ਦੇ ਜੀਆਂ 'ਤੇ ਇੱਕ ਟਾਪਾ ਚਾੜ੍ਹ ਦਿੰਦੇ ਆ, ਵਿਚਾਰਿਆਂ ਦੀ ਸ਼ਾਮਤ ਆ ਜਾਂਦੀ, ਇੱਕ ਘਰ ਦਾ ਜੀਅ ਰੋਜ਼ ਗੁਰਦੁਆਰਾ ਸਾਹਿਬ ਜਾਣ ਲੱਗ ਜਾਵੇ। ਉੱਥੋਂ ਖੱਟ ਕੇ ਕੀ ਲਿਆਏ ਆ ਆਪਾਂ? ਗੁਰੂ ਤੋਂ ਮੱਤ ਕੀ ਲਈ ਹੈ, ਗੁਰੂ ਤੋਂ ਸੋਝੀ ਕੀ ਲਈ ਹੈ? ਗੁਰੂ ਦੇ ਸ਼ਬਦ ਨੇ ਆਪਾਂ ਨੂੰ ਕੀ ਕਿਹਾ ਅੱਜ, ਗੁਰੂ ਜੀ ਨੇ ਆਪਾਂ ਨੂੰ ਕੀ ਸਮਝਾਇਆ? ਇਹ ਕਦੀ ਆਪਾਂ ਮਨ 'ਚ ਸੋਚਿਆ ਹੀ ਨਹੀਂ, ਨਾ ਹੁਕਮਨਾਮੇ ਦੀ ਕਦੀ ਆਪਾਂ ਵਿਚਾਰ ਕੀਤੀ। ਇਹੀ ਹਾਲਤ ਹੈ ਨਾ ਆਪਣੀ ਸੰਗਤ ਜੀ, ਅਸੀਂ ਵੀ ਇਹ ਕੁਝ ਕਰਦੇ ਰਹੇ ਹਾਂ।
ਪਰ ਸ਼ੁਕਰ ਹੈ ਉਸ ਮਾਲਕ ਵਾਹਿਗੁਰੂ ਜੀ ਦਾ, ਸ਼ੁਕਰ ਹੈ ਦਾਤੇ ਦਾ, ਕਿਤੇ ਸਤਿਗੁਰੂ ਜੀ ਨੇ ਮਿਹਰ ਕੀਤੀ ਪਾਪੀਆਂ ਤੇ, ਸ਼ੁਕਰ ਹੈ ਦਾਤੇ ਨਾਲ ਕਿਤੇ ਗੱਲਾਂ ਕਰਨੀਆਂ ਆਈਆਂ ਨੇ। ਆਪਾਂ ਸਾਰਿਆਂ ਨੇ ਬਾਣੀ ਨੂੰ ਆਪ ਆਪ ਦਰਸ਼ਨ ਕਰਨੇ ਨੇ, ਆਪ ਵਿਚਾਰ ਕਰਨੀ ਆ, ਆਪ ਸਹਿਜ ਪਾਠ ਆਰੰਭ ਕਰਨੇ ਆਪਾਂ ਘਰਾਂ ਦੇ ਵਿੱਚ। ਵਿਚਾਰ ਜ਼ਰੂਰੀ ਹੈ। ਨਾਨਕ ਬੇੜੀ ਸੱਚ ਕੀ ਤਰੀਏ ਗੁਰ ਵਿਚਾਰ। ਨਾਨਕ ਦੀ ਬੇੜੀ ਕੀ ਸੱਚ ਦੀ ਵਿਚਾਰ ਕਰਨਾ, ਸੱਚ ਦੀ ਵਿਚਾਰ ਕਰਾਂਗੇ ਆਪਾ ਭਾਵ ਆਪੇ ਹੀ ਮਿਟਣਾ ਸ਼ੁਰੂ ਹੋ ਜਾਣਾ। ਹੁਣ ਗੁਰੂ ਸਾਹਿਬ ਜੀ ਕਹਿ ਰਹੇ ਨੇ ਮੈਂ ਆਪਾ ਭਾਵ ਛੱਡ ਕੇ ਪੈਰੀਂ ਪੈ ਜਾਵਾਂਗਾ। ਆਪਾ ਭਾਵ ਤਾਂ ਹੀ ਛੁੱਟਣਾ, ਮੈਂ ਮੇਰੀ ਤਾਂ ਹੀ ਛੁੱਟਣੀ ਜੇ ਗੁਰੂ ਕੋਲ ਬੈਠਾਂਗੇ ਤਾਂ। ਹੁਣ ਗੁਰੂ ਜੀ ਸਮਝਾ ਰਹੇ ਨਾ ਵੀ ਇਸ ਮਨ ਰੂਪ ਮੰਦਰ ਦੇ, ਮਨ ਰੂਪ ਮੰਦਰ ਦੇ ਚੌਂ ਪਾਸੇ ਸਰੀਰ ਦੀ ਵਾੜ ਕੀਤੀ ਹੋਈ, ਹੋਰ ਤਾਂ ਨਹੀਂ ਨਾ ਆਪਾਂ ਨੂੰ ਕਿਸੇ ਨੇ ਸਮਝਾਇਆ, ਗੁਰੂ ਜੀ ਨੇ ਸਮਝਾਇਆ ਨਾ। ਉਵੇਂ ਆਪਾਂ ਮੱਥਾ ਟੇਕ ਕੇ ਘਰ ਨੂੰ ਆ ਜਾਣਾ ਸੀ। ਗੁਰੂ ਕੋਲ ਬੈਠਣਾ, ਘਰ ਘਰ ਦੇ ਵਿੱਚ ਸੈਂਚੀਆਂ ਲਿਆਓ ਜਾਂ ਫੋਨ ਤੇ ਡਾਊਨਲੋਡ ਪਾਠ ਕਰੋ। ਸਾਰਿਆਂ ਕੋਲ ਫੋਨ ਆ, ਨੈੱਟ ਸਾਰਿਆਂ ਕੋਲ ਚੱਲਦੇ ਆ। ਸਹਿਜ ਪਾਠ ਆਰੰਭ ਕਰੋ, ਇੱਕ ਸ਼ਬਦ ਰੋਜ਼ ਦਾ ਕਰ ਲਿਆ ਕਰੋ ਵਿਚਾਰ, ਇੱਕ ਸ਼ਬਦ ਵਿਚਾਰ ਕਰ ਲਿਆ ਕਰੋ, ਬਾਹਲਾ ਨਹੀਂ ਤਾਂ ਜ਼ਰੂਰ ਗੁਰੂ ਮਹਾਰਾਜ ਦੇ ਆਪ ਦਰਸ਼ਨ ਕਰੋ ਭਾਈ। ਗੁਰੂ ਨਾਲ ਗੱਲਾਂ ਕਰਨੀਆਂ ਸਿੱਖੀਏ। ਸਾਥ ਨਾ ਚਾਲੇ ਬਿਨ ਭਜਨ ਵਿਖਿਆ ਸਗਲੀ ਛਾਰ। ਹਰ ਹਰ ਨਾਮ ਕਮਾਵਣਾ ਨਾਨਕ ਏ ਤਨ ਸਾਰ। ਕਿਸੇ ਚੀਜ਼ ਨੇ ਸਾਥ ਨਹੀਂ ਦੇਣਾ ਆਪਣਾ। ਸਾਥ ਨਾ ਚਾਲੇ ਬਿਨ ਭਜਨ, ਭਜਨ ਤੋਂ ਬਿਨਾਂ ਕਿਸੇ ਨੇ ਸਾਥ ਨਹੀਂ ਦੇਣਾ। ਵਿਖਿਆ ਸਗਲੀ ਛਾਰ ਆ ਵੇਖਾ ਸਾਰਾ ਦਿਨ ਜਿਹੜਾ ਆਪਾਂ ਚੁੰਬੜੇ ਰਹਿੰਦੇ ਹੋਰ ਚੀਜ਼ਾਂ ਦੇ ਵਿੱਚ। ਹਰ ਹਰ ਨਾਮ ਕਮਾਵਣਾ ਨਾਨਕ ਇਹੋ ਧਨ ਸਾਰ। ਇੱਥੇ ਵੀ ਪ੍ਰਮਾਤਮਾ ਨੇ ਸਾਥ ਦੇਣਾ, ਨਾਮ ਨੇ ਅੱਗੇ ਵੀ ਸਾਥ ਦੇਣਾ। ਫਿਰ ਕਿਉਂ ਨਾ ਪ੍ਰਮਾਤਮਾ ਦੇ ਨਾਲ ਗੱਲਾਂ ਕਰੀਏ, ਕਿਉਂ ਨਾ ਪ੍ਰਮਾਤਮਾ ਨਾਲ ਸਾਂਝ ਪਾਈਏ। ਇਹ ਤਾਂ ਜ਼ਹਿਰ ਹੈ ਜਿਨ੍ਹਾਂ ਨਾਲ ਆਪਾਂ ਚਿੰਬੜੇ ਪਏ ਹਾਂ, ਗੁਰੂ ਸਾਹਿਬ ਜੀ ਕਹਿ ਰਹੇ ਨਾ। ਵਾਹਿਗੁਰੂ ਮਾਲਕਾ, ਸਾਥ ਨਾ ਚਾਲੇ ਬਿਨ ਭਜਨ ਵਿਖਿਆ ਸਗਲੀ ਛਾਰ। ਜ਼ਹਿਰ ਆ ਮਹਾਰਾਜ ਕਹਿੰਦੇ, ਜ਼ਹਿਰ ਸਾਰੀ ਰੱਬ ਦੇ ਨਾਮ ਨੂੰ ਛੱਡ ਕੇ ਜੇ ਹੋਰਾਂ ਧੰਦਿਆਂ ਵਿੱਚ ਫਸਦਾ, ਜੇ ਰੱਬ ਨੂੰ ਮੁੱਖ ਰੱਖਦਾ ਫਿਰ ਸਾਰੇ ਪਰਮੇਸ਼ਰ ਦਾ ਰੂਪ ਆ, ਜੇ ਨਾਮ ਤੇਰੇ ਅੰਦਰ ਆ ਤਾਂ। ਸੰਗਤ ਜੀ, ਗੁਰੂ ਕੋਲ ਬੈਠ ਕੇ ਆਪਾਂ ਭਾਵ ਛੁਡੀਚਣਾ, ਉਵੇਂ ਨਹੀਂ ਉਵੇਂ ਮੈਂ ਮੇਰੀ ਚੋਂ ਨਿਕਲ ਨਹੀਂ ਸਕਦੇ। ਜਿੰਨਾ ਚਿਰ ਮੈਂ ਨਹੀਂ ਖਤਮ ਹੁੰਦੀ ਓਨਾ ਚਿਰ ਆਪਣੇ ਮਨ ਨੂੰ ਸੁੱਖ ਨਹੀਂ ਮਿਲ ਸਕਦਾ ਗਾ। ਗੁਰੂ ਕੋਲ ਆ ਕੇ, ਗੁਰੂ ਕੋਲ ਬੈਠ ਕੇ ਹੀ ਆਪਣੇ ਮਨਾਂ ਨੂੰ ਸ਼ਾਂਤੀਆਂ ਮਿਲਦੀਆਂ ਨੇ। ਆਪਾ ਭਾਵ ਮਿਟਣਾ, ਮੈਂ ਮੇਰੀ ਨਿਕਲਣੀ, ਕਰਮਾਂ ਕਾਂਡਾਂ ਚੋਂ ਨਿਕਲਣਾ ਆਪਾਂ। ਮੈਂ ਆਪਾ ਭਾਵ ਛੱਡ ਕੇ ਪੈਰੀਂ ਪੈ ਜਾਵਾਂਗਾ। ਉਹ ਕਿਹੜਾ ਪ੍ਰਭੂ ਦਾ ਸੇਵਕ ਹੈ ਜੋ ਮੈਨੂੰ ਨਾਮ ਦਾ ਸੌਦਾ ਕਰਾ ਦੇਵੇ, ਕਰਾ ਦੇਵੇ। ਕੀ, ਕੀ ਕਿਤੇ ਆਪਣੇ ਮਨ 'ਚ ਵੀ ਚਾਹਤ ਜਾਗੀ ਵੀ ਵਾਹਿਗੁਰੂ ਮੈਨੂੰ ਐਸਾ ਪਿਆਰਾ ਮਿਲੇ ਜਿਹੜਾ ਮੈਨੂੰ ਤੇਰੀ ਗੱਲ ਸੁਣਾਵੇ। ਕਦੀ ਚਾਹਤ ਹੋਈ ਹੈ ਵੀ ਮੈਂ ਕਿਸੇ ਰੱਬ ਦੇ ਪਿਆਰੇ ਕੋਲ ਜਾ ਕੇ ਬੈਠਾਂ, ਵਾਹਿਗੁਰੂ ਮੈਨੂੰ ਰੱਬ ਦਾ ਸਹੀ ਪਿਆਰੇ ਮਿਲੀ ਜਿੰਨਾ ਮਿਲਿਆ ਤੇਰਾ ਨਾਮ ਚਿੱਤ ਵੀ, ਕਿਤੇ ਦਿਲੋਂ ਅਰਦਾਸ ਕੀਤੀ ਆ? ਇਹ ਤਾਂ ਇੱਕ ਆਪਾਂ ਪ੍ਰੈਕਟੀਕਲ ਹੈ ਵੀ ਸੇਈ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚੇਤਾ ਆਵੇ। ਇੱਕ ਜ਼ਬਾਨ ਤੇ ਚੜ੍ਹਿਆ ਹੋਇਆ ਵੀ ਸੇਈ ਪਿਆਰੇ ਮੇਲ, ਅਰਦਾਸ ਕਰਦੇ ਨਹੀਂ, ਸੋਚਣਾ ਨਹੀਂ ਵੀ ਕਿਹੜੇ ਪਿਆਰੇ ਨਾਲ ਮੇਲ ਕਰਨਾ। ਹੇ ਵਾਹਿਗੁਰੂ, ਉਸ ਪਿਆਰੇ ਨਾਲ ਮਿਲਾਈ ਦਾਤਾ ਜੀ ਜਿਹਦੇ ਮਿਲਣੇ ਕਰਕੇ ਤੂੰ ਚੇਤੇ ਆ ਜਾਵੇ। ਵਾਹਿਗੁਰੂ, ਆਹ ਅਰਦਾਸ ਕਰਨੀ ਆ। ਅਸੀਂ ਵੀ ਕਰਦੇ ਰਹੇ ਹਾਂ, ਸੇਈ ਪਿਆਰੇ ਮੇਲ ਜਿਨਾ ਮਿਲਿਆ ਤੇਰਾ ਨਾਮ ਚੇਤਾ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਪਤਾ ਹੀ ਨਹੀਂ ਸੀ ਹੁੰਦਾ ਪਿਆਰੇ ਕੀ ਹੁੰਦੇ ਆ, ਕਿਹਨਾਂ ਨੂੰ ਪਿਆਰੇ ਕਿਹਾ ਜਾਂਦਾ। ਹੁਣ ਅਰਦਾਸਾਂ ਨਿਕਲਦੀਆਂ, ਵਾਹਿਗੁਰੂ ਸੱਚੇ ਪਾਤਸ਼ਾਹ ਐਸੇ ਪਿਆਰਿਆਂ ਦੇ ਨਾਲ ਮਿਲਾਪ ਕਰਾਈ, ਐਸੀ ਸਤ ਸੰਗਤ ਬਖਸ਼ੋ ਸਤਿਗੁਰੂ ਸੱਚੇ ਪਾਤਸ਼ਾਹ ਜਿਹਦੇ ਵਿੱਚ ਤੂੰ ਚੇਤੇ ਆ ਜਾਵੇਂ। ਸੰਸਾਰ ਤਾਂ ਦੁੱਖ ਹੈ, ਅੱਗ ਹੈ, ਨਰਕ ਹੈ, ਅਗਨ ਸਾਗਰ, ਅੱਗ ਦਾ ਸਾਗਰ ਹੈ ਸੰਸਾਰ, ਜੇ ਆਪਾਂ ਪਰਮੇਸ਼ਰ ਦੇ ਨਾਮ ਨੂੰ ਭੁੱਲਦੇ ਹਾਂ ਤਾਂ। ਕਲਪਨਾ, ਕਲੇਸ਼, ਈਰਖਾ, ਦਵੈਸ਼, ਨਿੰਦਿਆ, ਚੁਗਲੀ, ਸਭ ਨਰਕ, ਅੱਗ ਹੈ ਸਾਰੀ। ਜੇ ਸਤ ਸੰਗਤ 'ਚ ਬੈਠਾਂਗੇ, ਮਨ ਨੂੰ ਸ਼ਾਂਤੀ, ਪ੍ਰੇਮ, ਸਹਿਣਸ਼ੀਲਤਾ ਬਖਸ਼ਿਸ਼ਾਂ ਹੋਣੀਆਂ ਨੇ ਸਤ ਸੰਗਤ ਦੇ ਵਿੱਚੋਂ। ਗੁਰੂ ਦੀਆਂ ਬਖਸ਼ਿਸ਼ਾਂ, ਗੁਰੂ ਦੀ ਕਿਰਪਾ, ਗੁਰੂ ਦੀ ਰਹਿਮਤ, ਘਰਾਂ ਦੇ ਵਿੱਚ ਪਿਆਰ, ਥਵਾਕ, ਨਿਮਰਤਾ, ਸਹਿਜਤਾ ਬਖਸ਼ਿਸ਼ ਹੋਣੀ ਹੈ। ਜੇ ਸਤ ਸੰਗਤ ਕਰਾਂਗੇ ਤਾਂ ਆਪਾ ਭਾਵ ਮਿਟੂਗਾ, ਹਉਮੈ ਹੰਕਾਰ ਜਾਊਗਾ ਮਨ ਦੇ ਵਿੱਚੋਂ। ਅਰਦਾਸ ਕਰਨੀ, ਵਾਹਿਗੁਰੂ ਸਾਨੂੰ ਸਤ ਸੰਗਤ ਬਖਸ਼ੋ, ਸਾਨੂੰ ਐਸੇ ਸੇਵਕ ਨਾਲ ਮਿਲਾਪ ਕਰਾਓ ਜਿਹੜਾ ਤੇਰੇ ਨਾਮ ਦਾ ਸੌਦਾ ਕਰਾਵੇ। ਮੇਰੇ ਪ੍ਰੀਤਮ ਕੀ ਕੋਈ ਬਾਤ ਸੁਣਾਵੈ, ਸੋ ਭਾਈ ਸੋ ਮੇਰਾ ਵੀਰ। ਆਪਾਂ ਵੀ ਇਹੀ ਅਰਦਾਸ ਕਰਨੀ ਹੈ ਸਤਿਗੁਰੂ ਦੇ ਚਰਨਾਂ 'ਚ। ਵਾਹਿਗੁਰੂ ਮਾਲਕਾ, ਵਾਹਿਗੁਰੂ ਦਾਤਿਆ, ਵਾਹਿਗੁਰੂ ਵਾਹਿਗੁਰੂ। ਮਹਿਲ ਸਾਹ ਕਾ ਕਿਨ ਵਿਧ ਪਾਵੇ, ਕਵਣ ਸੋ ਬਿਧ ਜਿਤ ਭੀਤਰ ਬੁਲਾਵੇ। ਤੂੰ ਬੜ ਸ਼ਾਹ ਜਾ ਕੇ ਕੋਟ ਵਣਜਾਰੇ, ਕਵਣ ਸੋ ਦਾਤਾ ਲੈ ਸੰਚਾਰੇ। ਕਿਸ ਤਰੀਕੇ ਨਾਲ ਉਸ ਸ਼ਾਹ ਪ੍ਰਭੂ ਦੇ ਮਹਿਲ ਤੱਕ ਅੱਪੜਿਆ ਜਾ ਸਕਦਾ ਹੈ? ਉਹ ਕਿਹੜਾ ਤਰੀਕਾ ਹੈ ਜਿਸ ਰਾਹੀਂ ਉਹ ਅੰਦਰ ਬੁਲਾ ਸਕਦਾ ਹੈ? ਹੇ ਪਰਮੇਸ਼ਰ, ਤੂੰ ਸਭ ਤੋਂ ਵੱਡਾ ਸ਼ਾਹ ਹੈ, ਕਰੋੜਾਂ ਜੀਵ ਤੇਰੇ ਵਣਜਾਰੇ ਹਨ, ਉਹ ਕਿਹੜਾ ਨਾਮ ਦਾ ਦਾਤਾ ਹੈ ਜੋ ਮੈਨੂੰ ਫੜ ਕੇ ਤੇਰੇ ਚਰਨਾਂ ਵਿੱਚ ਅਪੜਾ ਦੇਵੇ? ਵਾਹਿਗੁਰੂ। guru granth sahib ji ਹੈ ਸੰਗਤ ਜੀ, guru granth sahib ji ਆਪਾਂ ਨੂੰ ਸੋਝੀ ਬਖਸ਼ ਰਹੇ ਨਾ, guru granth sahib ji ਆਪਾਂ ਨੂੰ ਮੱਤ ਦੇ ਰਹੇ ਆ ਨਾ। ਵਾਹਿਗੁਰੂ ਦਾਤਿਆ, ਵਾਹਿਗੁਰੂ ਵਾਹਿਗੁਰੂ। ਖੋਜਤ ਖੋਜਤ ਨਿਜ ਘਰ ਪਾਇਆ, ਮੋਲ ਰਤਨ ਸਾਚ ਦਿਖਲਾਇਆ। ਕਰ ਕਿਰਪਾ ਜਬ ਮੇਲੇ ਸਾਹੇ, ਕਹੋ ਨਾਨਕ ਗੁਰ ਕੇ ਵੇਸਾਹੇ। ਲੱਭਦੇ ਲੱਭਦੇ ਮੈਂ ਆਪਣਾ ਸੱਚਾ ਘਰ ਹਾਸਲ ਕਰ ਲਿਆ ਹੈ। ਗੁਰੂ ਨੇ ਸੱਚਾ ਨਾਮ ਰੂਪ ਅਮੋਲਕ ਰਤਨ ਵਿਖਾ ਦਿੱਤਾ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ। ਗੁਰੂ ਸਾਹਿਬ ਜੀ ਫਰਮਾਉਂਦੇ ਨੇ, ਜਦੋਂ ਸ਼ਾਹ ਪ੍ਰਭੂ ਨੇ ਮਿਹਰ ਕਰਕੇ ਆਪਣੇ ਚਰਨਾਂ ਨਾਲ ਜੋੜਿਆ ਹੈ, ਗੁਰੂ ਦੇ ਭਰੋਸੇ ਹੀ ਸਭ ਹੋਇਆ ਹੈ, ਗੁਰੂ ਦੇ ਹੀ ਭਰੋਸੇ ਸਭ ਹੋਇਆ। ਵਾਹਿਗੁਰੂ।
ਵਾਹਿਗੁਰੂ ਦਾਤਿਆ, ਵਾਹਿਗੁਰੂ। ਸੰਗਤ ਜੀ, guru granth sahib ji ਹੈ ਇੱਕ ਸਭ ਸ੍ਰਿਸ਼ਟੀ ਦੇ ਮਾਲਕ, ਜੋ ਕਿ ਇੱਕ ਹੈ। ਇਹੀ ਉਸ ਅਕਾਲ ਪੁਰਖ ਵਾਹਿਗੁਰੂ ਨਾਲ ਆਪਾਂ ਨੂੰ ਮਿਲਾ ਸਕਦੇ ਨੇ। ਗੁਰੂ ਸਾਹਿਬ ਜੀ ਤੋਂ ਮੱਤ ਲੈ ਕੇ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਅਰਦਾਸਾਂ, ਬੇਨਤੀਆਂ, ਤਰਲੀਆਂ ਕਰ ਤਰਲੇ ਕਰਨੇ ਨੇ। ਹਮ ਭੀਖ ਕੀ ਭਿਖਾਰੀ ਤੂੰ ਨਿਜ ਪਤ ਹੈ ਦਾਤਾ ਵਾਹਿਗੁਰੂ। ਅਸੀਂ ਤੇਰੇ ਦਰ ਦੇ ਭਿਖਾਰੀ ਹਾਂ ਵਾਹਿਗੁਰੂ, ਤੂੰ ਸਾਡਾ ਦਾਤਾ ਹੈ। ਮਿਹਰ ਕਰ ਦਾਤਿਆ, ਮੰਗਤਿਆਂ ਨੂੰ ਖੈਰ ਝੋਲੀ ਪਾ ਦੇ ਨਾਮ ਦੀ ਵਾਹਿਗੁਰੂ, ਨਾਮ ਦੀ ਦਾਤ ਬਖਸ਼ ਸਤਿਗੁਰੂ ਸੱਚੇ ਪਾਤਸ਼ਾਹ। ਸੁਖ ਨੀ ਨਾਮ ਬਿਨਾਂ ਡਿੱਠਾ ਸਭ ਸੰਸਾਰ, ਨਾਮ ਦੇ ਦੇ ਸਤਿਗੁਰੂ। ਆਪਣੇ ਚਰਨਾਂ ਦੀ ਪ੍ਰੀਤ ਬਖਸ਼, ਆਪਣੇ ਚਰਨਾਂ ਦਾ ਪ੍ਰੇਮ ਬਖਸ਼, ਸਤ ਸੰਗਤ ਬਖਸ਼ੋ ਸਤਿਗੁਰੂ ਸੱਚੇ ਪਾਤਸ਼ਾਹ ਜੀਓ। ਐਸੀ ਕਿਰਪਾ ਕਰੋ, ਐਸੇ ਪਿਆਰਿਆਂ ਦੇ ਨਾਲ ਮਿਲਾਪ ਕਰਾਓ ਵਾਹਿਗੁਰੂ, ਜਿਨ੍ਹਾਂ ਕਰਕੇ ਤੂੰ ਚੇਤੇ ਆਵੇਂ, ਤੇਰੀ ਗੱਲ ਹੋਵੇ। ਸੱਚੇ ਪਾਤਸ਼ਾਹ, ਨਾਮ ਹਿਰਦੇ ਵਿੱਚ ਵਸ ਜਾਵੇ ਤੇਰੀ ਕਿਰਪਾ ਨਾਲ। ਕਿਰਪਾ ਕਰੋ ਸਤਿਗੁਰੂ, ਕਿਰਪਾ ਕਰੋ। ਸੰਗਤ ਜੀ, ਇਹ ਨਹੀਂ ਸੇਵਾ ਪ੍ਰਵਾਨ ਕਰਨੀ, ਹੋਈਆਂ ਭੁੱਲਾਂ ਬਖਸ਼ ਦੇਣੀਆਂ। ਸੇ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਕੋਈ ਅਵਰ ਨ ਤੇਰੀ ਪਾਤੇ, ਅਵਰ ਨ ਤੇਰੀ ਪਾਤੇ।